ਗੋਲਕ ਤੋੜ ਪੈਸਾ। ਸੰਗਤ ਜੀ ਸੋਚਦੇ ਹੋਣਗੇ ਕਿ ਗੋਲਕ ਤੋੜ ਪੈਸਾ ਇਹ ਕੀ ਵਿਸ਼ਾ ਹੈ। ਅਸੀਂ ਵੀ ਜਦੋਂ ਪਹਿਲੀ ਵਾਰ ਇਸ ਤਰ੍ਹਾਂ ਸੁਣਿਆ ਸੀ ਤਾਂ ਅਸੀਂ ਵੀ ਹੈਰਾਨ ਹੋ ਗਏ ਸੀ, ਆਖਿਰ ਇਹ ਗੋਲਕ ਤੋੜ ਪੈਸਾ ਹੈ ਕੀ? ਇਸ ਪੈਸੇ ਦਾ ਸਹੀ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ ਤਾਂ ਕਿ ਅੱਗੇ ਜਾ ਕੇ ਸਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਆਖਿਰ ਇਹ ਗੋਲਕ ਤੋੜ ਪੈਸਾ ਆਉਂਦਾ ਕਿੱਥੋਂ ਹੈ, ਇਸ ਬਾਰੇ ਅਸੀਂ ਪੂਰੇ ਸੰਖੇਪ ਨਾਲ ਗੱਲ ਕਰਾਂਗੇ। ਸੰਗਤ ਜੀ, ਗੋਲਕ ਤੋੜ ਪੈਸੇ ਦੀ ਗੱਲ ਅੱਜ ਸਾਨੂੰ ਤਾਂ ਕਰਨੀ ਪਈ ਹੈ ਕਿਉਂਕਿ ਬਹੁਤ ਸੰਗਤ ਜੀ ਇਸ ਬਾਰੇ ਪੂਰੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਸੀ। ਪੁਰਾਣੇ ਸਮਿਆਂ ਦੀ ਜੇਕਰ ਗੱਲ ਕਰੀਏ ਤਾਂ ਪੈਸਾ ਜਮ੍ਹਾਂ ਕਰਨ ਲਈ ਮਿੱਟੀ ਦੀਆਂ ਗੋਲਕਾਂ ਬਣੀਆਂ ਹੁੰਦੀਆਂ ਸੀ, ਪਰ ਬਦਲਦੇ ਸਮੇਂ ਦੇ ਅਨੁਸਾਰ ਹਰ ਤਬਦੀਲੀ ਹੋਈ ਹੈ। ਅੱਜ ਬਹੁਤ ਦਰਬਾਰਾਂ ਤੇ ਬੜੇ ਵਧੀਆ ਵਧੀਆ ਗੱਲੇ ਲੱਗੇ ਹੋਏ ਹਨ। ਜੇਕਰ ਅਸੀਂ Sant Sai Lok Baba ji ਦੇ ਦਰਬਾਰ ਦੀ ਗੱਲ ਕਰੀਏ ਤਾਂ ਉੱਥੇ ਗੱਲੇ ਵਿੱਚ ਤਾਂ ਪੈਸੇ ਪਾਏ ਹੀ ਜਾਂਦੇ ਹਨ ਸੰਗਤ ਵੱਲੋਂ, ਸਾਥ ਹੀ ਸਾਥ ਉੱਥੇ ਬਾਬਾ ਜੀ ਦੀ ਝੋਲੀ ਵੀ ਹੁੰਦੀ ਹੈ ਜੋ ਕਿ ਭਗਵੇਂ ਰੰਗ ਦੇ ਕੱਪੜੇ ਦੀ ਦਰਜੀ ਦੁਆਰਾ ਬਣਾਈ ਜਾਂਦੀ ਹੈ। ਉਸ ਝੋਲੀ ਦੇ ਵਿੱਚ ਵੀ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਕੱਢ ਕੇ ਪਾਇਆ ਜਾਂਦਾ ਹੈ। ਸੰਗਤ ਜੀ ਨੂੰ ਇਹ ਸਮਝਣਾ ਥੋੜਾ ਮੁਸ਼ਕਲ ਲੱਗਦਾ ਸੀ ਕਿ ਦਰਬਾਰ ਤੇ ਪਏ ਗੱਲੇ ਜਾਂ ਝੋਲੀ ਵਿੱਚ ਇਕੱਠੀ ਹੋਈ ਮਾਇਆ ਦਾ ਕੀ ਕੀਤਾ ਜਾਵੇ। ਸੰਗਤ ਜੀ, ਅਸੀਂ ਜਦੋਂ ਵੀ ਕਿਸੇ ਸਵਾਲ ਦਾ ਜਵਾਬ ਦਿੱਤਾ ਹੈ ਤਾਂ ਬਾਬਾ Sant Sai Lok ji ਦੀ ਰਜ਼ਾ ਵਿੱਚ ਰਹਿ ਕੇ ਹੀ ਦਿੱਤਾ ਹੈ। ਗੱਲੇ ਜਾਂ ਝੋਲੀ ਵਿੱਚ ਇਕੱਠੇ ਹੋਏ ਪੈਸਿਆਂ ਦਾ ਸਾਨੂੰ ਕਦੀ ਵੀ ਗਲਤ ਇਸਤੇਮਾਲ ਨਹੀਂ ਕਰਨਾ ਚਾਹੀਦਾ। ਤੁਸੀਂ ਕੋਸ਼ਿਸ਼ ਕਰੋ ਕੋਈ ਇੱਕ ਸਮਾਂ ਨਿਯੁਕਤ ਕਰੋ, ਇੱਕ ਮਹੀਨਾ, 2 ਮਹੀਨੇ ਜਾਂ ਵੱਧ ਘੱਟ ਸਮਾਂ, ਜੋ ਸਮਾਂ ਤੁਸੀਂ ਤੈਅ ਕਰਨਾ ਹੈ ਉਸ ਸਮੇਂ ਤੇ ਗੱਲੇ ਅਤੇ ਝੋਲੀ ਦੇ ਵਿੱਚ ਪਏ ਪੈਸੇ ਬਾਹਰ ਕੱਢ ਲਓ ਅਤੇ ਕਦੀ ਵੀ ਗੱਲੇ ਜਾਂ ਝੋਲੀ ਨੂੰ ਪੂਰੀ ਤਰ੍ਹਾਂ ਖਾਲੀ ਨਹੀਂ ਕਰਨਾ ਹੈ। ਜੋ ਦਸਵੰਧ ਦੇ ਪੈਸੇ ਇਕੱਠੇ ਹੋਏ ਹਨ ਉਸ ਨਾਲ ਦਰਬਾਰ ਤੇ ਜੋਤਾਂ ਵਾਸਤੇ ਘਿਓ, ਧੂਪ ਬੱਤੀ, ਪ੍ਰਸ਼ਾਦ, ਜੋ ਜੋ ਵੀ ਹੋਰ ਕਿਸੇ ਸਮੱਗਰੀ ਦੀ ਜ਼ਰੂਰਤ ਹੈ ਉਹ ਖਰੀਦ ਸਕਦੇ ਹੋ। ਜੇਕਰ ਦਸਵੰਧ ਦੇ ਪੈਸੇ ਜ਼ਿਆਦਾ ਇਕੱਠੇ ਹੋ ਜਾਣ ਤਾਂ ਉਸ ਨਾਲ ਦਰਬਾਰ ਦਾ ਕੋਈ ਵੱਡਾ ਕੰਮ ਕਰ ਸਕਦੇ ਹੋ, ਜਿਵੇਂ ਕਿ ਦਰਬਾਰ ਦੀ ਮੁਰੰਮਤ ਦਾ ਕੰਮ ਜਾਂ ਕੁਝ ਨਵਾਂ ਤਿਆਰ ਕਰਨਾ ਹੋਵੇ। ਬਾਕੀ ਬਚਦੇ ਪੈਸਿਆਂ ਨੂੰ ਸੰਭਾਲ ਕੇ ਰੱਖੋ ਤਾਂ ਕਿ ਸਾਲਾਨਾ ਭੰਡਾਰੇ ਵਿੱਚ ਵੀ ਹਿੱਸਾ ਪੈ ਸਕੇ। ਸੰਗਤ ਜੀ, ਇਹ ਦਸਵੰਧ ਦੇ ਪੈਸੇ ਸਾਡੀਆਂ ਘਰੇਲੂ ਜਾਂ ਨਿੱਜੀ ਲੋੜਾਂ ਵਾਸਤੇ ਨਹੀਂ ਹੁੰਦੇ। ਹਾਂ, ਜੇਕਰ ਕਿਸੇ ਖਾਸ ਮਜਬੂਰੀ ਕਾਰਨ ਤੁਹਾਡੇ ਤੋਂ ਪੈਸੇ ਖਰਚੇ ਵੀ ਜਾਂਦੇ ਹਨ ਤਾਂ ਮੌਕਾ ਮਿਲਦੇ ਹੀ ਬਾਬਾ ਜੀ ਦੀ ਅਮਾਨਤ ਸਮਝ ਕੇ ਜਲਦੀ ਤੋਂ ਜਲਦੀ ਵਾਪਸ ਗੱਲੇ ਵਿੱਚ ਪਾ ਦੇਣੇ ਚਾਹੀਦੇ ਹਨ ਤਾਂ ਕਿ ਸਾਡੇ ਤੇ ਕਿਸੇ ਤਰ੍ਹਾਂ ਦੀ ਕੋਈ ਕਰੂਪੀ ਨਾ ਆ ਸਕੇ। ਸੰਗਤ ਜੀ, ਅੱਜ ਦੀ ਵੀਡੀਓ ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ। ਜੈਕਾਰਾ Sant Sai Lok ji ਦਾ, ਬੋਲ ਸੱਚੇ ਦਰਬਾਰ ਦੀ ਜੈ।